ਜਵਾਨੀ ਸਾਰੀ ਲੇਖੇ ਲਾ ਦਿੱਤੀ, ਬੁਢੇਪਾ ਵੀ ਲੇਖੇ ਲਾ ਦਿੱਤਾ। ਅੱਜ ਸਮਾਂ ਆ ਗਿਆ ਉਹ ਜਿਹੜੇ ਸਮੇਂ ਤੋਂ ਜਿਨ੍ਹਾਂ ਨੇ ਬਚਣ ਦਾ ਯਤਨ ਕੀਤਾ ਨਾ, ਯਤਨ, ਦੁਨੀਆ ਯਤਨ ਕਰਦੀ ਹੈ ਨਾ ਵੀ ਸ਼ਾਇਦ ਬਚ ਜਾਈਏ, ਉਹ ਸਮਾਂ ਆ ਗਿਆ। ਅਫਲਾਤੂਨ ਨੇ ਯਤਨ ਕੀਤਾ, ਪਰੀਸ਼ਤ ਨੇ ਯਤਨ ਕੀਤਾ, ਸਿਕੰਦਰ ਨੇ ਯਤਨ ਕੀਤਾ, ਪਰ ਨਹੀਂ, ਬੜਿਆਂ ਯਤਨ ਕੀਤਾ। ਅਸੀਂ ਵੀ ਯਤਨ ਕਰਦੇ ਹਾਂ, ਪਰ ਪਾਤਸ਼ਾਹ ਕਹਿੰਦੇ ਜਦੋਂ ਸਮਾਂ ਆ ਗਿਆ ਨਾ ਗੁਰਮੁਖ ਪਿਆਰਿਓ, ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ, ਤੋੜ ਦੂ ਸਾਰੇ ਬੂਹੇ, ਕੁਛ ਨਹੀਂ ਰਹਿਣ ਦਿੰਦੀ। ਉਹਨੂੰ ਕੋਈ ਡੱਕਣ ਵਾਲੀ ਚੀਜ਼ ਹੀ ਹੈ ਨਹੀਂ। ਆਹ ਬੂਹੇ ਬਾਰੀਆਂ ਥੋੜ੍ਹੇ ਡੱਕਦੇ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ। ਬਾਬਾ ਫਰੀਦ ਸਾਹਿਬ ਕਹਿੰਦੇ, ਓ ਦੁਨੀਆ ਦੇ ਲੋਕੋ, ਸਭ ਦਰਵਾਜ਼ੇ ਭੰਨ, ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ।
ਸਭ ਦਰਵਾਜ਼ੇ ਭੰਨ, ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ। ਸਭ ਦਰਵਾਜ਼ੇ ਭੰਨ, ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ।
ਸਭ ਦਰਵਾਜ਼ੇ ਭੰਨ, ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ।
ਸਭ ਦਰਵਾਜ਼ੇ ਭੰਨ, ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ। ਸਭ ਦਰਵਾਜ਼ੇ ਭੰਨ, ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ।
ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ।
ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ, ਮਲਕਲ ਮੌਤ ਜਾਂ ਆਵਸੀ,
ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ।
ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ।